ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਸਰਦਾਰ ਤੀਰਥ ਸਿੰਘ ਜੀ ਔਰ ਅੱਜ ਵਿਸ਼ਾ ਬਹੁਤ ਮਹੱਤਵਪੂਰਨ ਹੈ। ਕੈਨੇਡਾ ਦੇ ਵਿੱਚ ਨਵੀਂ ਸਰਕਾਰ ਬਣ ਗਈ ਹੈ, ਮਾਰਕ ਕਾਰਨੀ ਦੁਬਾਰਾ ਪ੍ਰਧਾਨ ਮੰਤਰੀ ਬਣ ਗਏ ਨੇ। ਸੋ ਪੁਰਾਣੀ ਸਰਕਾਰ ਹੈ, ਉਹੀ ਨਵੀਂ ਵਾਰੀ ਲੋਕਾਂ ਨੇ ਚੁਣਤੀ। ਇਹਦਾ ਮਤਲਬ ਕੀ ਨਿਕਲਦਾ ਹੈ? ਇੱਕ ਤਾਂ ਇਹ ਤੀਰਥ ਜੀ ਤੋਂ ਸਮਝਾਂਗੇ। ਦੂਸਰਾ, ਜਿਹੜੇ ਰੌਲੇ ਸੀ ਵੀ ਸਾਡੇ 70,000 ਬੱਚੇ deport ਹੋ ਜਾਣਗੇ, ਕੀ ਉਹ ਸੰਕਟ ਟਲ ਗਿਆ, ਖਤਮ ਹੋ ਗਿਆ? ਮਾਰਕ ਕਾਰਨੀ ਆਉਂਦੇ ਹੀ ਉਹਨਾਂ ਨੂੰ ਪੱਕਾ ਕਰਨਗੇ? ਕੀ ਸਾਡੇ ਵਿਦਿਆਰਥੀਆਂ ਨੂੰ ਹੁਣ ਉੱਥੇ ਅਕਮੋਡੇਸ਼ਨ ਦੀ ਸਮੱਸਿਆ ਨਹੀਂ ਆਏਗੀ, ਨਵੇਂ ਘਰ ਉਹ ਬਣਾਉਣਗੇ? ਸਭ ਤੋਂ ਵੱਡੀ ਗੱਲ, ਕੀ ਹੁਣ ਕੈਨੇਡਾ ਡਿਪਲੋਮਿਆਂ 'ਚ ਵੀਜ਼ੇ ਦੇਣੇ ਸ਼ੁਰੂ ਕਰੂਗਾ? ਪਿਛਲੇ ਦਿਨਾਂ 'ਚ ਵੀਜ਼ਿਆਂ 'ਚ ਅੱਖਾਂ ਬੰਦ ਕਰਕੇ ਡਿਪਲੋਮਿਆਂ 'ਚ ਰਿਫਿਊਜ਼ਲ ਆਈ। ਸੋ ਵਿਦਿਆਰਥੀਆਂ ਦੀਆਂ ਚਿੰਤਾਵਾਂ ਬੜੀਆਂ ਨੇ। ਹੁਣ ਚੋਣਾਂ ਤੋਂ ਪਹਿਲਾਂ ਇਸ ਕਰਕੇ ਕਿਹਾ ਜਾਂਦਾ ਇਹ ਸਭ ਕੁਝ ਘਟਾਇਆ ਗਿਆ ਸੀ ਤਾਂ ਕਿ ਚੋਣਾਂ 'ਚ ਜਿੱਤ ਹਾਸਲ ਹੋ ਜੇ। ਹੁਣ ਜਿੱਤ ਹਾਸਲ ਹੋ ਗਈ, ਕੀ ਕੈਨੇਡਾ ਬੰਦ ਦਰਵਾਜ਼ੇ ਖੋਲ੍ਹ ਦੇਵੇਗਾ? ਇਹ ਤੀਰਥ ਜੀ ਤੋਂ ਸਮਝਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਉਂਝ ਤਾਂ ਰਿਜ਼ਲਟ ਤੋਂ, ਚੋਣਾਂ ਦੇ ਰਿਜ਼ਲਟ ਤੋਂ 28 ਤੋਂ 1-2 ਦਿਨ ਪਹਿਲਾਂ ਤੁਸੀਂ ਤਾਂ ਰਿਫਿਊਜ਼ਡ ਬੱਚਿਆਂ ਨੂੰ ਵੀਜ਼ੇ ਦਵਾਉਣੇ ਸ਼ੁਰੂ ਕਰਤੇ ਸੀ, ਪਰ ਹੁਣ ਕੈਨੇਡਾ ਦੀ ਸਰਕਾਰ ਮੁੜ ਪੁਰਾਣੇ ਢੰਗ ਤਰੀਕੇ ਨਾਲ ਦਰਵਾਜ਼ੇ ਖੋਲ੍ਹ ਦੂਗੀ ਕੈਨੇਡਾ ਦੀਆਂ ਐਮਬੈਸੀਆਂ ਦੇ ਵੀ ਜਿੰਨੇ ਮਰਜ਼ੀ ਆ ਜਾਓ?
ਤੇ ਪਹਿਲਾਂ ਤਾਂ ਸਰ ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਵੀਡੀਓ ਨੂੰ ਜ਼ਰੂਰ ਦਬਾ ਕੇ ਸ਼ੇਅਰ ਕਰੋ, ਕਿਉਂਕਿ ਬਹੁਤ ਸਾਰੇ ਮਾਪੇ ਆ ਜਿਹੜੇ ਕਿ ਨਾ ਢੇਰੀ ਢਾਹ ਕੇ ਬੈਠੇ ਹੋਏ ਆ ਤੇ ਉਮੀਦ ਵੀ ਲਾ ਕੇ ਬੈਠੇ ਸੀ ਸ਼ਾਇਦ ਇਹ ਇਲੈਕਸ਼ਨ ਵਾਲੀ ਜਿਹੜੀ ਡੇਟ ਆ ਨਾ ਕੁਝ ਕਰੇ, ਕਿਉਂਕਿ ਨਾ ਜਿਨ੍ਹਾਂ ਨੇ ਹੁਣ ਫਾਈਲਾਂ ਲਾਈਆਂ ਸੀ ਸਭ ਨੂੰ ਪਤਾ ਕਿ ਬੁਰਾ ਹਾਲ ਹੋਇਆ, ਬਹੁਤ ਨੈਗੇਟਿਵ ਜਿਹੜੇ ਰਿਜ਼ਲਟ ਆਏ। ਤੇ ਉਸ ਤੋਂ ਵੀ ਜ਼ਿਆਦਾ ਜਿਹੜਾ ਟੈਨਸ਼ਨ ਦਾ ਕੰਮ ਜਿਹੜਾ ਗੱਲ ਇਹ ਸੀਗੀ ਕਿ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ, ਜਿਨ੍ਹਾਂ ਦੇ ਵੀਜ਼ੇ ਮੁੱਕ ਰਹੇ ਆ, ਜਿਨ੍ਹਾਂ ਨੂੰ ਨਾ ਇੰਨੀਆਂ ਵੀਡੀਓ ਪਿਛਲੇ ਸਾਲ ਵੱਜੀਆਂ ਨਾ ਸਰ 2024 ਦੇ ਵਿੱਚ ਜੀ, ਇੰਨਾ ਬੱਚਾ deport ਹੋ ਰਿਹਾ, ਇੰਨਾ ਸਾਰਾ ਕੁਝ ਹੋ ਰਿਹਾ, ਤੇ ਸਭ ਨੂੰ ਪਤਾ ਸਰ ਉਹ ਗੱਲਾਂ 'ਚ ਹੀ ਰਹਿ ਗਿਆ। ਜਿੱਦਾਂ ਆਪਾਂ ਡਿਸਕਸ ਵੀ ਕੀਤਾ ਸੀ ਯਾਰ, ਗੱਲਾਂ ਹੀ ਰਹਿ ਜਾਣੀਆਂ ਤੇ ਰਹਿ ਜਾਣੀਆਂ। ਪਹਿਲੀ ਗੱਲ ਤਾਂ ਮੈਂ ਸ਼ਾਰਟ ਦੇ ਵਿੱਚ ਇੱਥੇ ਤੁਹਾਨੂੰ ਮੈਂ ਗੱਲ ਮੁੱਦੇ ਦੇ ਸਟਾਰਟਿੰਗ 'ਚ ਹੀ ਕਹਿਣਾ ਚਾਹੂੰਗਾ ਕਿ ਦੂਜਾ ਮੌਕਾ ਬੰਦਾ ਉਹਨੂੰ ਹੀ ਦਿੰਦਾ ਵਾ ਜਿਹਨੇ ਪਹਿਲਾਂ ਕੋਈ ਕੰਮ ਵਧੀਆ ਦਿੱਤਾ, ਨਹੀਂ ਤਾਂ ਸੈਕੰਡ ਚਾਂਸ ਕੋਈ ਨਹੀਂ ਦਿੰਦਾ ਅੱਜ ਦੀ ਡੇਟ ਦੇ ਵਿੱਚ ਨਾ। ਸੋ ਇਸ ਕਰਕੇ ਜੇ ਕੈਨੇਡਾ ਦੀ ਇਹ ਸਰਕਾਰ ਨੇ ਵਧੀਆ ਕੰਮ ਕੀਤਾ ਤਾਂ ਹੀ ਕਰਕੇ ਲੋਕਾਂ ਨੇ ਹੁਣ ਚੁਣ ਲਿਆ ਨਾ, ਜਿਹੜੀ ਸਿੱਧੀ ਗੱਲ ਕਰਕੇ। ਹਾਂ, ਨੋ ਡਾਊਟ, ਮੈਂ ਦੁਬਾਰਾ ਕਹਿੰਦਾ ਹੁੰਦਾ, ਲਿਬਰਲ ਗਵਰਨਮੈਂਟ ਜਿਹੜੀ ਸੀ, ਚਲੋ ਜਸਟਿਨ ਟਰੂਡੋ ਤੇ ਇਸ ਵਾਰ ਨਹੀਂ ਹੈਗੇ, ਪਰ ਜਿੰਨਾ ਉਹਨਾਂ ਨੇ ਇਮੀਗ੍ਰੇਸ਼ਨ ਨੇ, ਮੈਂ ਤਾਂ ਕਹੂੰਗਾ ਕਿ ਕਈ ਹਜ਼ਾਰਾਂ ਹੀ ਲੱਖਾਂ ਬੰਦਿਆਂ ਦੀ ਜ਼ਿੰਦਗੀ ਬਣਾਈ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੇ, ਕੋਈ ਕੁਐਸਚਨ ਮਾਰਕ ਨਹੀਂ ਹੈਗਾ। ਜਿੰਨੇ ਸਾਡੇ ਬੱਚੇ ਦੇ ਕੋਲ ਤੇ ਪੀਆਰ ਲੈ ਕੇ ਬੈਠੇ ਸਭ ਕੁਝ ਹੈ, ਤਾਂ ਫਸੇ ਤਾਂ ਹੋਣ ਆ ਨਾ ਜਿਹੜੇ ਥੋੜੇ ਜਿਹੇ ਸ਼ਾਰਟਕਟ ਦੇ ਵਿੱਚ ਸੀਗੇ ਬੱਚੇ ਗਏ ਰਾ, ਤੇ ਨਹੀਂ ਤਾਂ ਕਿੱਦਾਂ ਬੱਚਿਆਂ ਨੇ ਆਪਣੀ ਜ਼ਿੰਦਗੀ ਸੁਪਨੇ ਪੂਰੇ ਕੀਤੇ ਆ। ਤੇ ਬਟ ਗੱਲ ਵੀ ਸੀਗੀ, ਉਹ ਕੈਨੇਡਾ ਦਾ ਸਿਸਟਮ ਚੱਲ ਰਿਹਾ ਸੀ, ਉਹ ਬੜੇ ਰਿਲੈਕਸ ਮੂਡ ਤੇ ਚੱਲ ਰਿਹਾ ਸੀਗਾ, ਬੜੇ ਲੀਨੀਐਂਟ ਹੋ ਕੇ ਜਿਹੜਾ ਕਿ ਉਹਨਾਂ ਨੇ, ਮੈਂ ਤਾਂ ਕਹੂੰਗਾ, ਇੰਨੀਆਂ ਫੈਸਿਲਿਟੀ ਦਿੱਤੀਆਂ ਸੀਗੀਆਂ। ਕਹਿੰਦੇ ਨਾ ਹੌਲੀ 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 ਚੱਲਦੇ ਸੀ ਨਾ ਸਿਸਟਮ ਦੇ ਵਿੱਚ, ਕਹਿੰਦੇ ਨਾ ਲੂਪ ਹੋਲ ਜਿਹੜੇ ਹੁੰਦੇ ਆ, ਚੋਰ ਮੋਰੀਆਂ, ਉਹ ਇੰਨੀਆਂ ਕੁ ਜ਼ਿਆਦਾ ਚੱਲ ਪਈਆਂ ਸੀਗੀਆਂ। ਐਜੂਕੇਸ਼ਨ ਦੇ ਨਾਂ ਤੇ ਖਿਲਵਾੜ ਹੋਣਾ ਸ਼ੁਰੂ ਹੋ ਗਿਆ ਸੀ, ਚਾਹੇ ਐਲਐਮਆਈਏ ਦੇ ਨਾਂ ਤੇ ਖਿਲਵਾੜ ਹੋਣਾ ਸ਼ੁਰੂ ਹੋ ਗਿਆ ਸੀ, ਪੀਆਰ ਦੇ ਨਾਂ ਤੇ ਖਿਲਵਾੜ ਹੋਣਾ ਸ਼ੁਰੂ ਹੋ ਗਿਆ, work ਪਰਮਿਟ ਤੇ, ਉਹ ਸਾਰਾ ਕੁਝ ਕੈਨੇਡਾ ਦੀ ਸਰਕਾਰ ਨੇ ਪਿਛਲੇ, ਮੈਂ ਤਾਂ ਕਹੂੰਗਾ, ਸਵਾ ਸਾਲ ਡੇਢ ਸਾਲ ਤੋਂ ਐ ਸਖਤੀ ਕਰਕੇ ਸੈੱਟ ਕਰਤਾ ਸੀ।
ਤੇ ਉਹਦੇ ਕਰਕੇ ਹੀ ਹੈ Canada ਦੀ ਇਹ ਸਰਕਾਰ, ਲਿਬਰਲ ਗਵਰਨਮੈਂਟ ਦੁਬਾਰਾ ਆ ਗਈ। ਤੇ ਜਿੱਦਾਂ ਸਰ ਸਭ ਨੂੰ ਪਤਾ ਕਿ ਕੰਜ਼ਰਵੇਟਿਵ ਜਿਹੜੀ ਗਵਰਨਮੈਂਟ ਜਿਹੜੀ ਸੀਗੀ, ਉਹਨਾਂ ਨੂੰ ਅਮਰੀਕਾ ਦੀ ਵੱਲ ਨੂੰ ਪੂਰੀ ਉਹਨਾਂ ਦੇ ਪਾਸੇ ਸੈਕੰਡ ਪਾਰਟੀ ਆਪਾਂ ਕਹਿੰਦੇ ਨੇ ਨਾ, ਜਿੱਦਾਂ ਨਹੀਂ ਉੱਥੇ ਟਰੰਪ ਦੇ ਨਾਲ ਹੀ, ਤੇ ਇਹ ਵੀ ਇੱਕ ਜਿਹੜਾ ਮੁੱਦਾ ਬਣਿਆ ਤੇ ਗਵਰਨਮੈਂਟ ਜਿਹੜੀ ਉੱਥੇ ਦੀ ਪਬਲਿਕ ਨੇ ਇਹਨਾਂ ਨੂੰ ਸਪੋਰਟ ਕੀਤੀ। ਸਪੈਸ਼ਲ ਕਿਹੜੀ ਪਬਲਿਕ ਦੇ ਸਰ, ਜਿਹੜੀ ਇਹਨਾਂ ਦੀ ਵੋਟਾਂ ਦੀ ਪਰਸੈਂਟੇਜ ਕਿੱਥੇ ਆ? ਜਿਹੜੀ ਕਿ ਅਰਬਨ ਜਿਹੜੀ ਪਬਲਿਕ ਹੈ, ਜਿਹੜੀ ਕਿ ਅਰਬਨ ਸ਼ਹਿਰੀ ਇਲਾਕਾ ਮੈਂ ਤਾਂ ਕਹੂੰਗਾ, ਜਿਹੜਾ ਬਾਰਡਰ ਏਰੀਆ ਤੇ ਰਹਿੰਦਾ, ਜਿੱਥੇ ਵੀ ਜ਼ਿਆਦਾ ਮਤਲਬ ਕਿ ਵਸੋਂ ਹੈਗੀ ਆ, ਜਿੱਥੇ ਜਿੰਨੇ ਵੀ ਆਪਣੇ ਸਾਡੇ ਸਟੂਡੈਂਟ ਜਾਂਦੇ ਸੀ ਉੱਥੇ ਜਾ ਕੇ ਰਹਿੰਦੇ ਸੀਗੇ, ਜਿੱਥੇ ਸਕੂਲ, ਯੂਨੀਵਰਸਿਟੀਜ਼, ਕਾਲਜ ਜ਼ਿਆਦਾ ਉੱਥੇ ਸੀਗੀਆਂ, ਇਹ ਉੱਥੋਂ ਜ਼ਿਆਦਾ ਮੈਜੋਰਟੀ ਦੇ ਵਿੱਚ ਵੋਟਾਂ ਲੈ ਕੇ ਜਿੱਤੇ ਆ, ਜਿੱਥੇ ਸਾਡੇ ਆਲਰੇਡੀ ਪਿਛਲੇ ਸਟੂਡੈਂਟ ਗਏ। ਇੱਥੋਂ ਕੀ ਪਤਾ ਲੱਗਦਾ, ਜਿਹੜੇ ਸਾਡੇ ਮਤਲਬ ਕਿ ਇੱਕ ਮੁੱਦਾ ਬਣ ਗਿਆ ਸੀ ਨਾ, ਇਮੀਗ੍ਰੇਸ਼ਨ ਮੁੱਦਾ ਬਣ ਗਿਆ ਸੀ, ਮਾਈਗ੍ਰੇਸ਼ਨ ਮੁੱਦਾ ਬਣ ਗਿਆ, ਪਹਿਲਾਂ ਲੱਗਣ ਲੱਗ ਪਿਆ ਇਹ ਬੜਾ ਤੰਗ ਆ। ਸੋ ਮੈਂ ਤਾਂ ਕਹਿੰਦਾ ਜੋ ਹੁੰਦਾ ਬਹੁਤ ਵਧੀਆ ਹੁੰਦਾ, ਰੱਬ ਜੋ ਕਰਦਾ ਵਧੀਆ ਕਰਦਾ। ਜੇ Canada ਨੇ ਸਖਤੀ ਕੀਤੀ, ਇਹਦਾ ਵੀ ਵਧੀਆ ਹੋਇਆ, ਇਹਦਾ ਜਿਹੜਾ ਬੱਚਾ ਪਹੁੰਚਿਆ ਹੋਇਆ ਸੀ ਉਹਨੂੰ ਵੀ ਫਾਇਦਾ ਹੋਇਆ ਤੇ ਜਿਹੜਾ ਬੱਚਾ ਹੁਣ ਜਾਣਾ ਉਹਨੂੰ ਤਾਂ ਫਾਇਦਾ ਹੈਗਾ ਹੀ ਹੈਗਾ, ਕਿਉਂਕਿ ਹੁਣ ਤਾਂ ਕੋਰਸਸ ਦੀ ਲਿਸਟ Canada ਦੀ ਇਸੇ ਗਵਰਨਮੈਂਟ ਨੇ ਦੇ ਦਿੱਤੀ ਸੀ ਕਿ ਆਹ ਕੋਰਸ 'ਚ ਆਓ, ਪੜ੍ਹੋ, ਸੈੱਟ ਹੋ ਜਾਓ। ਤੇ ਮੈਂ ਤਾਂ ਸਰ ਸੱਚੀ ਦੱਸਾਂ, ਮੈਂ ਆਉਣ ਵਾਲਾ ਸਮਾਂ ਬਹੁਤ ਵਧੀਆ ਦੇਖਣ ਦਿਆਂ ਤੇ ਮੈਂ ਇੱਕ ਤਹਿ ਦਿਲੋਂ ਇਹ ਵੀ ਇੱਕ Canada ਦੀ ਗਵਰਨਮੈਂਟ ਨੂੰ ਪਹਿਲੇ ਹੀ ਕਹਿ ਦੇਵਾਂ, ਹਾਂ ਰੂਲ ਸਰ ਸਾਨੂੰ ਵੱਡੇ ਲੈਵਲ ਤੇ ਚੇਂਜ ਹੋਣ ਨੂੰ ਦਿਸਣਗੇ, ਪਰ ਇਹ ਕਹਿ ਦੇਵਾਂ ਕਿ ਹਾਂ ਜੁਗਾੜ ਜਿਹੜਾ ਲਾ ਕੇ ਜਾਂਦਾ ਵਾ ਤੇ ਉਹ 'ਤੇ ਤਾਂ ਜ਼ਰੂਰ ਸਖਤੀ ਕਰਨੀ ਵੀ ਚਾਹੀਦੀ ਤੇ ਜੋ ਉਹਨਾਂ ਦਾ ਹੱਕ ਬਣਦਾ ਹੀ ਆ, ਕਿਉਂਕਿ ਜਦੋਂ ਇੱਕ ਵਾਰੀ ਜੁਗਾੜ ਵਾਲੀ ਲਾਈਨ ਤੁਰ ਪੈਂਦੀ ਆ ਨਾ, ਸੋ ਉਹਦਾ ਹਰਜਾਨਾ ਸਹੀ ਬੱਚੇ ਨੂੰ ਵੀ ਜਿਹੜਾ ਭਰਨਾ ਜਿਹੜਾ ਕਿ ਪੈਂਦਾ ਵਾ। ਸੋ Canada ਉਹ ਕੰਟਰੀ ਆ, ਤੁਸੀਂ ਉਹਨਾਂ ਦੀ ਸਰ ਸਪੀਚ ਵੀ ਸੁਣੀ ਹੋਣੀ ਆ ਤੇ ਮਾਰਕ ਕਾਰਨੀ ਦੀ ਜਦੋਂ ਉਹਨਾਂ ਨੇ ਬਾਅਦ ਚ ਸਪੀਚ ਵੀ ਦਿੱਤੀ ਆ ਸਰ, ਬਹੁਤ ਮੋਟੀਵੇਸ਼ਨਲ ਸੀਗੀ, ਬਹੁਤ ਵਧੀਆ ਜਿਹੜੀ ਸਪੀਚ ਸੀਗੀ, ਬਹੁਤ ਵਿਜ਼ਨਰੀ ਸੀਗੀ। That's why ਜੇ ਉਹ ਦੁਬਾਰਾ ਆਏ ਆ ਤੇ ਕੁਛ ਨਾ ਕੁਛ ਕਰਕੇ ਜਾਣਗੇ। ਤੇ ਬਾਕੀ ਜੇ ਉਹ ਖਤਰੇ ਦੀ ਗੱਲ ਕਹਿ ਦੇਵਾਂ ਤਾਂ ਮੈਂ ਤਾਂ ਅੱਜ ਵੀ ਕਹਿੰਦਾ ਉਹ ਗੱਲਾਂ ਹੀ ਆ। ਹਾਂ, ਜੇ ਕੋਈ ਧੱਕਾ ਕਰਾਂਗੇ, ਰੂਲ ਤੋੜਾਂਗੇ ਤੇ ਉਹਦਾ ਹਰਜਾਨਾ ਤਾਂ ਅਸੀਂ ਆਪ ਭਰਾਂਗੇ। ਬਾਕੀ ਕੁਛ ਇਦਾਂ ਦਾ ਹੋਣ ਵਾਲਾ ਨਹੀਂ, ਬਹੁਤ ਵਧੀਆ ਸਿਸਟਮ ਅਸੀਂ ਮਤਲਬ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਸਾਨੂੰ ਜ਼ਰੂਰ ਮਿਲੇਗਾ, ਕਿਉਂਕਿ ਇਹ ਉਹ ਗਵਰਨਮੈਂਟ ਆ ਜਿਹਨੇ ਪ੍ਰੂਵ ਕਰਕੇ ਦਿਖਾਇਆ Canada ਦੀ ਇਕਨੋਮੀ ਦੇ ਵਿੱਚ ਗਰੋਥ ਕਰਕੇ ਦਿਖਾਈ ਆ, ਇਮੀਗ੍ਰੇਸ਼ਨ ਦੇ ਵਿੱਚ ਪੂਰੀ ਫੁੱਲ ਸਪੋਰਟ ਦਿੱਤੀ ਆ। ਤੇ ਡੈਫੀਨੇਟਲੀ ਸਰ ਇਹ ਉਹੀ ਬੰਦੇ ਆ ਜਿਹਨੇ ਕਰਕੇ ਦਿਖਾਇਆ ਸੀ ਤੇ ਉਹੀ ਬੰਦੇ ਆ ਜਿਨ੍ਹਾਂ ਦਾ ਇੱਕ ਸਟਾਈਲ ਆ, ਜਿਨ੍ਹਾਂ ਨੂੰ ਵੀ ਪਤਾ ਵਾ ਕਿ ਉਹਨਾਂ ਦਾ ਫਾਰਮੂਲਾ ਹਿੱਟ ਹੋਇਆ ਤੇ ਦੁਬਾਰਾ ਜਿਹੜਾ ਕਿ ਉਹ ਜ਼ਰੂਰ ਕਰਨਗੇ। ਬਟ ਹਾਂ, ਵਧੀਆ ਤਰੀਕੇ ਨਾਲ ਇਸ ਵਾਰੀ ਇੰਪਲੀਮੈਂਟ ਕਰਨਗੇ ਕਿ ਉਹ ਚੋਰ ਮੂਰੀਆਂ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਆਉਣ ਵਾਲਾ ਸਮਾਂ ਅਸੀਂ ਵਧੀਆ ਦੇਖਦੇ ਹਾਂ। ਜੇ ਤੁਹਾਡਾ ਧੀ ਪੁੱਤ ਉੱਥੇ ਹੈਗਾ ਜਾਂ ਜਾਣਾ ਚਾਹੁੰਦੇ ਆ ਤੇ ਤੁਸੀਂ ਬੇਫਿਕਰ ਹੋ ਜਾਓ, ਆਉਣ ਵਾਲਾ ਕੱਲ ਬਹੁਤ ਵਧੀਆ ਸਾਰੇ ਜਾਣੇ ਆਪਾਂ ਦੇਖਾਂਗੇ ਮਿਲ ਕੇ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਤੀਰਥ ਜੀ, ਜਿਹੜਾ ਇੱਕ ਰੌਲਾ ਸੀ, ਚਿੰਤਾ ਸੀ ਬੱਚਿਆਂ ਦੇ ਮਨ 'ਚ ਡਿਪਲੋਮਿਆਂ ਦੀ, ਹੁਣ ਡਿਪਲੋਮਿਆਂ ਦੇ ਵੀਜ਼ੇ ਦੇ ਦੇਣਗੇ?
ਸਰ ਗੱਲ ਡਿਪਲੋਮਾ ਡਿਗਰੀ ਦੀ ਨਾ ਜੇ ਤੁਸੀਂ ਹੋਵੋਗੇ ਤੇ ਮੈਂ ਅੱਜ ਦੀ ਗੱਲ ਹੀ ਨਹੀਂ ਕਰਦਾ, ਮੈਂ ਤਾਂ ਕਹਾਂਗਾ ਵੀਡੀਓ ਕੱਢੋ ਤੁਸੀਂ ਪੁਰਾਣੀਆਂ 2021, 22 ਦੀਆਂ, 23 ਦੀਆਂ, ਜਦੋਂ ਔਖਾ ਸੀਗਾ visa ਲੈਣਾ। ਸੌਖਾ ਤਾਂ 23 ਐਂਡ ਤੋਂ ਹੋਇਆ ਨਾ, 23 ਐਂਡ ਤੇ 24 ਦੇ ਵਿੱਚ ਸਾਲ ਕੁ ਦੇ ਵਿੱਚ ਹੀ ਬੱਲੇ ਬੱਲੇ ਕਰਾਤੀ Canada ਨੇ, ਮੈਂ ਤਾਂ ਕਹੂੰਗਾ ਖਲਾਰਾ ਹੀ ਪਾਤਾ ਇੱਕ ਤਰ੍ਹਾਂ ਦਾ। ਸਰ ਜਦੋਂ visa ਲੈਣਾ ਔਖਾ ਸੀ ਨਾ ਆਪਾਂ ਉਦੋਂ ਜ਼ਿਆਦਾ ਚੈਲੰਜਿੰਗ ਸੀਗਾ visa ਲੈਣਾ। ਤੇ ਸਰ ਉਦੋਂ ਵੀ ਮੈਂ ਕਹਿੰਦਾ ਹੁੰਦਾ ਸੀ ਡਿਗਰੀ ਡਿਪਲੋਮਾ ਫਰਕ ਨਹੀਂ ਹੈ। ਕਈ ਵਾਰੀ ਪਤਾ ਕੀ ਕਹਿੰਦੇ ਹੁੰਦੇ ਸੀ, ਆਪਾਂ ਮਿੱਥ ਬਣਾ ਲੈਂਦਾ, ਡਿਗਰੀ ਲਵਾਂਗੇ ਤਾਂ visa, ਯੂਨੀਵਰਸਿਟੀ ਨੂੰ ਆਪਾਂ visa ਲਵਾਂਗੇ ਤਾਂ visa, ਬੱਚਾ ਉੱਥੇ ਜਾ ਕੇ ਚੇਂਜ ਕਰ ਲੈਂਦਾ ਸੀ। ਮੈਂ ਤਾਂ ਉਦੋਂ ਵੀ ਕਹਿੰਦਾ ਸੀ ਕਿ ਉੱਥੇ ਦੀ ਗਵਰਨਮੈਂਟ ਤੁਹਾਨੂੰ ਕੀ ਲੱਗਦਾ ਇੰਨੀ ਬੇਵਕੂਫ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੋ ਕੀ ਰਿਹਾ ਵਾ। ਸੋ ਅੱਜ ਦੀ ਡੇਟ 'ਚ ਵੀ ਮੈਂ ਦੁਬਾਰਾ ਕਹੂੰਗਾ, ਡਿਗਰੀ ਡਿਪਲੋਮਾ ਮੈਟਰ ਨਹੀਂ ਕਰਦਾ, ਮੈਟਰ ਕਰਦਾ ਵਾ ਤੁਸੀਂ ਪੜ੍ਹਾਈ ਕਿਹ 'ਚ ਕੀਤੀ ਹੈ, ਉਹ ਤੁਹਾਡਾ ਕੋਰਸ ਤੁਹਾਡੇ ਲਈ ਕਿੰਨੇ ਮਤਲਬ ਕਿ ਫਾਇਦੇਮੰਦ ਹੋਏਗਾ, ਤੁਸੀਂ ਉਹਦੀ ਫੀਸ ਕਿੱਦਾਂ ਕੱਢਣੀ ਆ, ਤੁਸੀਂ ਉੱਥੇ ਮਤਲਬ ਕਿ ਰਿਸਰਚ ਪ੍ਰੋਗਰਾਮ ਸਾਰੀ ਕੀਤੀ ਆ, ਤੁਹਾਡੀ SOP ਦੇ ਵਿੱਚ ਤੁਸੀਂ ਜਸਟੀਫਾਈ ਕੀਤੀ, ਉਹ ਮੈਟਰ ਕਰਦਾ। ਬਾਕੀ ਡਿਗਰੀਆਂ ਡਿਪਲੋਮਿਆਂ ਨੂੰ ਮੈਂ ਸੱਚੀ ਗੱਲ ਦੱਸਾਂ ਤਵੱਜੋ ਨਹੀਂ ਦਿੰਦਾ, ਤਵੱਜੋ ਦਿੰਦਾ ਤੁਹਾਡੀ ਫਾਈਲ ਦੇ ਨਾਲ, ਤੁਹਾਡੀ ਪ੍ਰੋਫਾਈਲ ਦੇ ਨਾਲ ਉਹ ਚੀਜ਼ਾਂ ਮੈਚ ਹੈ ਤੇ ਮੈਟਰ ਕਰਦੀਆਂ, ਤੇ ਉਹਦੇ ਵਾਸਤੇ ਤਜਰਬਾ ਤੁਹਾਡੇ ਸਲਾਹਕਾਰ ਦਾ ਹੋਣਾ ਬਹੁਤ ਜ਼ਰੂਰੀ ਆ। ਤੇ ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ ਸੀ, ਹੁਣ ਦੁਬਾਰਾ ਕਹਿਣਾ ਸ਼ੁਰੂ ਕਰੂੰਗਾ, ਕਿਉਂਕਿ ਪਿਛਲੇ 1.5 ਸਾਲ ਤੋਂ ਤਾਂ ਸਰ visa ਹੀ ਇੰਨਾ ਕੁ ਦੇ ਦਿੱਤਾ ਐਮਬੈਸੀ ਨੇ, 2-3 ਮਹੀਨੇ ਦੀ ਮੈਂ ਗੱਲ ਨਾ ਕਰਾਂ ਤੇ ਮੈਂ ਤਾਂ ਕਹੂੰਗਾ ਕਿ ਸਿਰਫ Canada ਨੇ ਇੱਕ ਸ਼ਰਤ ਦੇਖੀ ਸੀ, ਸਾਹ ਚੱਲਦੇ ਤੇ visa, ਇਹ ਵੀ ਇਦਾਂ ਦੀ ਪਾਲਿਸੀ ਵੀ ਵਿੱਚ ਚੱਲ ਪਈ ਸੀ। ਪਰ ਸਾਨੂੰ ਉਹ ਟਾਈਮ ਹੈਗਾ ਵਾ ਦੁਬਾਰਾ ਅਸੀਂ, ਸਾਡੀ ਇਹ ਟੈਗਲਾਈਨ ਸੀ, ਜੇ ਸਾਡੇ ਕੋਲ ਵੀ ਆਉਣਾ ਵਾ, ਜੇ ਆਪਣੇ ਬੱਚੇ ਦੀ ਕਿਸਮਤ ਸਾਨੂੰ ਦੇਣੀ ਹੈ ਤੇ ਸਾਡੇ ਕੋਲ ਰੱਜ ਕੇ ਸਵਾਲ ਪੁੱਛੋ, ਰੱਜ ਕੇ ਡਾਊਟ ਕਲੀਅਰ ਕਰੋ। ਜੇ ਇੱਕ ਵੀ ਡਾਊਟ ਰਹਿ ਜਾਂਦਾ ਨਾ ਤਾਂ ਸਾਡੇ ਤੋਂ ਕੰਮ ਨਾ ਕਰਾਓ, ਕਿਉਂਕਿ ਤੁਹਾਡੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਇਹ ਸਾਡੀ ਟੈਗਲਾਈਨ ਸੀਗੀ ਤੇ ਹੁਣ ਦੁਬਾਰਾ ਮੌਕਾ, ਕਿਉਂਕਿ ਮੈਂ ਹਮੇਸ਼ਾ ਗੱਲ ਕਰਦਾ ਆਪਣੇ ਤੇ, ਮੈਂ ਨਹੀਂ ਕਦੀ ਕਹਿੰਦਾ, ਮੈਂ ਤਾਂ ਕਹਿੰਦਾ ਸਾਰੀ ਦੁਨੀਆ ਚੰਗੀ ਆ, ਠੀਕ ਹੈ ਨਾ। ਤੇ ਇਸੇ ਲਈ ਆਪਣੇ ਸਾਰੇ ਸਵਾਲਾਂ ਦੇ ਜਵਾਬ ਲੈ ਕੇ then ਜਿਹੜੀ ਆਪਣੇ ਬੱਚੇ ਦੀ ਕਿਸਮਤ ਜਿਹੜੀ ਸਾਨੂੰ ਦੇ ਕੇ ਜਾਓ, ਤੇ ਬਿਲਕੁਲ ਡਰਨ ਦੀ ਲੋੜ ਨਹੀਂ ਹੈ, ਬੇਫਿਕਰ ਰਹੋ, ਸਹੀ ਤਰੀਕੇ ਨਾਲ ਅਪਲਾਈ ਕਰੋ, ਆਉਣ ਵਾਲਾ ਕੱਲ੍ਹ ਬਹੁਤ ਵਧੀਆ ਵਾ।
ਚਲੋ, ਬਹੁਤ ਬਹੁਤ ਧੰਨਵਾਦ। ਸੋ 85578 85578 ਹੈ, ਇਹਦੇ ਉੱਤੇ ਤੁਰੰਤ ਤੁਸੀਂ ਕਾਲ ਕਰ ਲਓ, ਤੀਰਥ ਜੀ ਤੋਂ ਸਮਾਂ ਲੈ ਲਓ, ਜਲੰਧਰ ਪਹੁੰਚੋ, ਅੰਮ੍ਰਿਤਸਰ ਮਿਲ ਸਕਦੇ ਹੋ। ਸੋ ਤੀਰਥ ਜੀ ਨੂੰ ਮਿਲੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।